ਮੈਨੂੰ ਕੀ ਪਤਾ ਉਹ ਕੀ ਕਰਨ ਆ ਰਹੇ ਆ। ਮੈਨੂੰ ਤਾਂ ਕਹਿ ਰਹੇ ਸੀ, ਭਾਜੀ ਤੁਸੀਂ ਘਰੇ ਹੋ? ਮੈਂ ਕਿਹਾ ਹਾਂ ਮੈਂ ਘਰੇ ਆ। ਕਹਿੰਦੇ ਅਸੀਂ ਆ ਗਏ ਅੱਧੇ ਘੰਟੇ ਤੱਕ।
ਬਸ ਸਾਰੀ ਗੱਲ ਨਾ ਬੱਚਿਆਂ ਦੇ ਖੜੀ ਆ। ਬੱਚਿਆਂ ਨੂੰ ਤਾਂ ਮੈਂ ਆਪੇ ਸਾਂਭ ਲੂੰਗੀ। ਜੇ ਬੱਚੇ ਫਿਰ ਵੀ ਨਾ ਮੰਨਣਗੇ, ਫਿਰ ਮੈਂ ਕਿਸੇ ਤਾਂਤਰਿਕ ਕੋਲ ਜਾਊਂਗੀ ਤੇ ਬੱਚਿਆਂ ਦਾ ਦਿਮਾਗ ਐ ਘੁਮਾ ਦੂੰਗੀ।
ਨਾ ਨਾਲੇ ਤੁਹਾਨੂੰ ਇਹੋ ਜਿਹਾ ਕੀ ਮਿਲ ਗਿਆ ਜਿੱਤੋਂ ਤੁਹਾਨੂੰ ਲੱਗਦਾ ਹੈ ਕਿ ਮੈਂ ਦੇਖ ਕੇ ਉਹਨੂੰ ਰੋਣ ਲੱਗ ਪਊਂਗੀ?
ਖੜ।
ਆ ਦੇਖ ਲੈ, ਪਹਿਲਾਂ ਜੈਕਟ ਵੀ ਨਹੀਂ ਸੀ ਪਾਉਂਦੀ, ਸ਼ਾਲ ਵੀ ਨਹੀਂ ਸੀ ਲੈਂਦੀ, ਹੁਣ ਦੋਨੋਂ ਚੀਜ਼ਾਂ ਪਾ ਲੀਆਂ। ਚੱਲ।
ਸਹੀ ਗੱਲ ਹੈ ਵੈਸੇ ਮੰਮੀ, ਤੇਰੇ ਤੇ ਇੱਕ ਬਾਪੂ ਬਾਝੋਂ ਕੋਈ ਨਹੀਂ ਪੁੱਛਦਾ ਹਾਲ ਨੀ ਮਾਏ।
ਕੀ ਹਾਲ ਆ ਭਾਜੀ, ਠੀਕ ਠਾਕ ਹੋ?
ਹਾਂਜੀ ਹਾਂਜੀ ਭਾਜੀ, ਮੈਂ ਵਧੀਆ, ਤੁਸੀਂ ਸੁਣਾਓ?
ਭਾਜੀ ਤੁਸੀਂ ਤਾਂ ਕਹਿੰਦੇ ਸੀ ਮੈਂ ਅੱਧੇ ਘੰਟੇ ਤੱਕ ਆ ਜਾਊਂਗਾ, 2 ਘੰਟੇ ਹੋ ਗਏ ਮੈਨੂੰ ਉਡੀਕਦੇ ਨੂੰ।
ਆਣਾ ਤਾਂ ਭਾਜੀ ਅੱਧੇ ਘੰਟੇ ਦੇ ਵਿੱਚ ਹੀ ਸੀਗਾ ਅਸੀਂ, ਪਰ ਰਾਸਤੇ 'ਚ ਟ੍ਰੈਫਿਕ ਹੀ ਬਹੁਤ ਸੀਗਾ, ਤਾਂ ਟਾਈਮ ਲੱਗ ਗਿਆ ਸਾਨੂੰ।
ਅੰਜੂ ਲਿਆ ਵੀ ਚਾਹ। ਭਾਜੀ ਮੈਂ ਤਾਂ ਉਦੋਂ ਦੀ ਚਾਹ ਧਰੀ ਪਈ ਐ, ਅਸੀਂ ਤਾਂ ਚਾਹ ਨਾ ਉਬਾਲ ਉਬਾਲ ਕਮਲੇ ਹੋ ਗਏ। ਲਓ ਜੀ ਚੱਕੋ ਚਾਹ, ਦੇਖਦੇ ਕੀ ਹੋ?
ਦੀਦੀ, ਸੋਚਿਆ ਫਿਰ ਕੁਛ ਤੁਸੀਂ? ਉਹ ਬੱਚਿਆਂ ਦੀ ਨਾਨੀ ਨੂੰ ਬੁਲਾਓ ਇੱਥੇ, ਕਿੱਥੇ ਉਹ ਠੰਡ ਵਿੱਚ ਉੱਥੇ ਠਰਦੇ ਪਏ ਨੇ।
ਬਜ਼ੁਰਗ ਸਰੀਰ ਆ, ਅਸੀਂ ਉਹਨਾਂ ਨਾਲ ਧੱਕਾ ਥੋੜ੍ਹਾ ਕਰ ਸਕਦੇ ਆ। ਆਣਾ ਹੋਊਗਾ ਆ ਜਾਣਗੇ, ਨਹੀਂ ਤਾਂ ਫਿਰ ਉੱਥੇ ਰਹੀ ਜਾਣਗੇ। ਕੀ ਹੋਇਆ ਭਾਜੀ, ਪੱਤੀ ਤੇਜ਼ ਪੈ ਗਈ ਆ? ਚਾਹ ਤਾਂ ਬਹੁਤ ਵਧੀਆ ਹੈ ਭਾਜੀ, ਤੁਹਾਨੂੰ ਕੀ ਹੋਇਆ ਹੈ?
ਮੈਨੂੰ ਤਾਂ ਤੁਹਾਡੀ ਗੱਲ ਸੁਣ ਕੇ ਹੱਥੂ ਆ ਗਿਆ। ਭਾਜੀ ਜੇ ਮਾਤਾ ਉੱਥੇ ਰਹੂਗੀ, ਇੱਥੇ ਨਹੀਂ ਆਊਗੀ, ਫਿਰ ਉਸ ਘਰ ਦਾ ਕੁਝ ਬਣਨਾ ਨਹੀਂ।
ਉਹ ਤਾਂ ਗੱਲ ਤੁਹਾਡੀ ਠੀਕ ਹੈ ਭਾਜੀ, ਮੈਂ ਕਹਿੰਦਾ ਨਾ ਬੱਚਿਆਂ ਦੀ ਚੀਜ਼ ਹੈ, ਬੱਚਿਆਂ ਕੋਲ ਰਹਿਣ ਦਿਓ, ਅਸੀਂ ਉਹ ਘਰ ਦਾ ਕੀ ਕਰਨਾ।
ਸਮਝੀ ਨਹੀਂ ਮੈਂ ਭਾਜੀ ਤੁਹਾਡੀ ਗੱਲ, ਕਿ ਤੁਸੀਂ ਕਹਿ ਰਹੇ ਹੋ ਘਰ ਦਾ ਕਰਨਾ ਕੀ ਹੈ। ਜੇ ਆਪਾਂ ਮਕਾਨ ਕਿਰਾਏ ਤੇ ਚੜਾਵਾਂਗੇ ਤਾਂ ਪੈਸੇ ਆਊਗੇ, ਜੇ ਪੈਸੇ ਆਣਗੇ ਤਾਂ ਤਾਂ ਹੀ ਆਪਾਂ ਨਿਆਣਿਆਂ ਨੂੰ ਪਾਲਾਂਗੇ। ਉੱਦਾਂ ਕੌਣ ਪਾਲਦਾ ਅੱਜ ਦੇ ਟਾਈਮ 'ਚ ਬੱਚਿਆਂ ਨੂੰ, ਦੱਸੋ?
ਉਹ ਜੀ ਬੱਚੇ ਕਿੰਨਾ ਕੁ ਖਾ ਲੈਣਗੇ, ਆਪਾਂ ਕਿਹੜਾ ਬੱਚਿਆਂ ਨੂੰ ਪਾਲਣਾ, ਉਹ ਆਪੇ ਪਲ ਜਾਣਗੇ। ਪਵਨ ਆਪਣਾ ਕਮਾਊਗਾ ਤੇ ਰੀਆ ਆਪਣੀ ਪੜੂਗੀ। ਹਾਂ ਜਿਹਦੀ ਬੱਚੇ ਛੋਟੇ ਛੋਟੇ ਹੁੰਦੇ ਨਾ ਫੇਰ ਗੱਲ ਹੋਰ ਸੀ। ਭਾਜੀ ਤੁਹਾਨੂੰ ਤਾਂ ਕਿਰਾਏਦਾਰਾਂ ਦਾ ਪਤਾ ਹੀ ਹੈ ਅੱਜ ਕੱਲ੍ਹ ਕੀ ਮਾਹੌਲ ਚੱਲ ਰਿਹਾ। 2-4 ਮਹੀਨੇ ਕਿਰਾਇਆ ਦਿੰਦੇ ਆ, ਫੇਰ ਕਬਜ਼ਾ ਕਰਕੇ ਬਹਿ ਜਾਂਦੇ ਆ।
ਫਿਰ ਭਾਈ ਸੋਚਦੇ ਕੀ ਪਏ ਹੋ? ਬੱਚਿਆਂ ਨੂੰ ਮਨਾਓ। ਮੈਂ ਘਰ ਦਾ ਮੁੱਲ ਪਵਾਇਆ ਸੀ, 25-26 ਲੱਖ ਰੁਪਈਆ ਪੈਂਦਾ ਤੇ ਤਿੰਨਾਂ ਦੇ ਹਿੱਸੇ 8-8.5 ਲੱਖ ਰੁਪਈਆ ਆਉਂਦਾ।
25-26 ਲੱਖ ਰੁਪਇਆ ਭਾਜੀ ਥੋੜਾ ਨਹੀਂ ਹੁੰਦਾ।
ਤਾਂ ਹੀ ਤਾਂ ਕਹਿਣਾ ਭਾਜੀ, ਜੇ ਪੈਸੇ ਇਕੱਠੇ ਚਾਹੀਦੇ ਆ ਫਿਰ ਘਰ ਵੇਚ ਦਿਓ, ਜੇ ਥੋੜ੍ਹੇ ਥੋੜ੍ਹੇ ਚਾਹੀਦੇ ਆ ਤੇ ਕਿਰਾਏ ਤੇ ਚੜਾ ਦਿਓ। ਇਹ ਚੀਜ਼ਾਂ ਤਾਂ ਹੀ ਹੋਣੀਆਂ ਭਾਜੀ ਜੇ ਤੁਹਾਡੀ ਮਾਤਾ ਇੱਥੇ ਆਊਗੀ।
ਕੋਈ ਗੱਲ ਨਹੀਂ ਭਾਜੀ, ਅਸੀਂ ਆਪਣੀ ਮਾਤਾ ਨੂੰ ਇੱਧਰ ਲੈ ਆਉਂਦੇ ਹਾਂ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਪਰ ਅਸੀਂ ਨਾ ਉਸ ਘਰ ਦੇ ਹਿੱਸੇ ਨਹੀਂ ਕਰਨਾ ਚਾਹੁੰਦੇ। ਮਤਲਬ ਇਹ ਕਿ ਜੇ ਘਰ ਵਿਕਿਆ ਤੇ 25 ਲੱਖ ਵੀ ਸਾਡਾ, ਜੇ ਕਿਰਾਏ ਤੇ ਚੜਿਆ ਤੇ ਕਿਰਾਇਆ ਵੀ ਸਾਡਾ।
ਕੀ ਗੱਲ ਹੈ ਭਾਜੀ, ਸੁੰਨ ਜਿਹੇ ਹੀ ਹੋ ਗਏ? ਚਾਹ ਦੁਬਾਰਾ ਬਣਵਾ ਦੇਵਾਂ?
ਇਹ ਗਲਤ ਗੱਲ ਆ ਭਾਜੀ, ਦਿਮਾਗ ਤੁਹਾਨੂੰ ਮੈਂ ਦਿੱਤਾ ਤੇ ਲਪੇਟਾ ਇਕੱਲੇ ਹੀ ਪਾਉਣ ਨੂੰ ਫਿਰਦੇ ਹੋ।
ਇਹ ਭੁੱਲ ਜਾਓ ਕਿ ਤੁਸੀਂ ਲਪੇਟਾ ਸੌਖਾ ਪਾ ਲਓਗੇ। ਲਪੇਟਾ ਪਾਣ ਲਈ ਨਾ ਤੁਹਾਨੂੰ ਬਥੇਰੇ ਪਾਪੜ ਵੇਲਣੇ ਪੈਣੇ ਨੇ ਤੇ ਉਹਦੇ ਲਈ ਤੁਹਾਨੂੰ ਸਾਡੀ ਲੋੜ ਹੀ ਪੈਣੀ ਹੈ।
ਸਾਡੀ ਲੋੜ ਪੈ ਜਾਊਗੀ। ਲਪੇਟੇ ਦੀ ਗੱਲ ਕਰਦੇ ਹੋ ਨਾ ਤੁਸੀਂ, ਲਪੇਟਾ ਤਾਂ ਤੁਸੀਂ ਵੀ ਪਾਉਣ ਨੂੰ ਫਿਰਦੇ ਸੀਗੇ, ਉਹ ਤਾਂ ਸਾਡੀ ਮਾਂ ਜਾ ਕੇ ਬਹਿ ਗਈ। ਤੁਹਾਡੇ ਲਪੇਟੇ ਤਾਂ ਧਰੇ ਦੇ ਧਰੇ ਹੀ ਰਹਿ ਗਏ।
ਆਵਾਜ਼ ਹੌਲੀ ਰੱਖੋ ਹੌਲੀ। ਜੇ ਤੁਹਾਨੂੰ ਸਾਰੀ ਗੱਲ ਦੱਸ ਸਕਦੇ ਆ ਨਾ, ਫਿਰ ਬੱਚਿਆਂ ਨੂੰ ਵੀ ਇਹ ਦਿਮਾਗ ਦੇ ਸਕਦੇ ਆ। ਕਿਤੇ ਭੁਲੇਖੇ 'ਚ ਨਾ ਰਹੀਓ। ਇਹ ਦੱਸੋ ਕਰਨਾ ਕੀ ਆ?
ਉਹ ਵੀਰ, ਬੱਚਿਆਂ ਨੂੰ ਬਾਅਦ ਚੋਂ ਕਿਉਂ ਦੱਸਣਾ, ਬੱਚਿਆਂ ਨੂੰ ਹੁਣੀ ਦੱਸ ਦਿੰਨੇ ਆ। ਕਰਾਂ ਬੱਚਿਆਂ ਨੂੰ ਫੋਨ? ਮੰਨਦੇ ਆ ਤੂੰ ਇਸ ਚੀਜ਼ 'ਚ ਸਾਨੂੰ ਦਿਮਾਗ ਦਿੱਤਾ, ਦੇ ਦਾਂਗੇ ਤੈਨੂੰ 1.5-2 ਲੱਖ ਰੁਪਈਆ, ਪਰ ਜਿਹੜੀ ਤੂੰ ਸੋਚੇ ਕਿ 8-10 ਲੱਖ ਰੁਪਈਆ, ਉਹ ਤੂੰ ਭੁੱਲ ਜਾ। ਘਰ ਨਾ ਮੇਰੀ ਭੈਣ ਦੇ ਨਾਂ ਤੇ ਹੈ ਤੇ ਹੱਕ ਕਿਹਦਾ ਹੋਇਆ? ਸਾਡਾ।
ਬਾਊ ਜੀ, ਵੇਚਣਾ ਨਾ ਵੇਚ ਕੇ ਦਿਖਾ ਦਿਓ, ਲਾ ਲਓ ਜ਼ੋਰ। ਬੱਚਿਆਂ ਨੂੰ ਕਿਵੇਂ ਮੈਂ ਆਪਣੇ ਵੱਲ ਕਰਨਾ ਨਾ, ਉਹ ਵੀ ਦਿਮਾਗ ਲਾ ਸਕਦਾ ਮੈਂ।
ਭਾਜੀ, ਹਿੱਸੇ ਤਾਂ ਤਿੰਨ ਹੀ ਹੋਣੇ ਸੀਗੇ ਜੇ ਤੁਸੀਂ ਸਟਾਰਟਿੰਗ 'ਚ ਗੱਲ ਕਰਦੇ ਸਾਡੇ ਨਾਲ। ਤੁਸੀਂ ਸਾਡੇ ਨਾਲ ਗੱਲ ਕਿਉਂ ਨਹੀਂ ਕੀਤੀ? ਤੁਸੀਂ ਘਰ ਦੀ ਵੈਲਿਊ ਵੀ ਪਵਾ ਲਈ ਤੇ ਤੁਸੀਂ ਸਾਨੂੰ ਦੱਸਿਆ ਵੀ ਨਹੀਂ। ਇਹ ਤਾਂ ਸਾਡੀ ਮਾਂ ਉੱਥੇ ਜਾ ਕੇ ਬਹਿ ਗਈ ਤੇ ਤੁਹਾਡੀ ਸਕੀਮ ਫੇਲ ਹੋ ਗਈ। ਤੁਸੀਂ ਤਾਂ ਨਹੀਂ ਤਾਂ 25 ਦਾ 25 ਲੱਖ ਹੜੱਪ ਗਏ ਸੀ।
ਦੀਦੀ ਦੇਖੋ, ਮਕਾਨ ਵੇਚਣੇ ਇੰਨੇ ਸੌਖੇ ਨਹੀਂ ਹੈਗੇ। ਅਸੀਂ ਤਾਂ ਸਾਰੀਆਂ ਤਿਆਰੀਆਂ ਕਰ ਰਹੇ ਸੀ। ਕੋਈ ਗੱਲ ਸਿਰੇ ਕੰਢੇ ਲੱਗਦੀ ਤਾਂ ਹੀ ਤਾਂ ਤੁਹਾਨੂੰ ਅਸੀਂ ਦੱਸਣਾ ਸੀ। ਤੁਹਾਨੂੰ ਕੀ ਲੱਗਦਾ ਜੇ ਅਸੀਂ ਹੁਣ ਮਕਾਨ ਵੇਚਣਾ ਆ ਤੇ ਬੱਚਿਆਂ ਦੇ ਸਾਈਨ ਨਹੀਂ ਚਾਹੀਦੇ? ਬੱਚਿਆਂ ਦੇ ਸਾਈਨਾਂ ਤੋਂ ਬਿਨਾਂ ਦੱਸੋ ਤੁਸੀਂ ਮਕਾਨ ਵਿਕ ਜੂਗਾ? ਜੇ ਤੁਸੀਂ ਬੱਚਿਆਂ ਨੂੰ ਕਹੋਗੇ ਕਿ ਅਸੀਂ ਤੁਹਾਡਾ ਮਕਾਨ ਵੇਚਣ ਲੱਗੇ ਆ, ਕੀ ਉਹ ਹੱਸਦੇ ਹੱਸਦੇ ਸਾਈਨ ਕਰ ਦੇਣਗੇ? ਵੇਚਣ ਦੇਣਗੇ ਤੁਹਾਨੂੰ ਆਪਣਾ ਮਕਾਨ ਉਹ? ਤੁਹਾਨੂੰ ਕੀ ਲੱਗਦਾ ਪਵਨ ਭੋਲਾ? ਭੋਲਾ ਭੂਲਾ ਨਹੀਂ ਉਹ, ਉਹ ਤਾਂ ਅੰਦਰੋਂ ਮੀਸਣਾ। ਅੱਛਾ ਤੁਸੀਂ ਦੱਸੋ, ਪਵਨ ਕਹੂਗਾ ਤੁਹਾਨੂੰ ਮਾਮਾ ਜੀ ਮੇਰਾ ਮਕਾਨ ਵੇਚ ਕੇ ਪੈਸੇ ਲੈ ਲਓ ਤੁਸੀਂ?
ਚਲੋ ਘਰ ਵੇਚਦੇ ਨਹੀਂ, ਕਿਰਾਏ ਤੇ ਚਾੜ ਦਿੰਨੇ ਆ। ਤੁਹਾਨੂੰ ਕੀ ਲੱਗਦਾ ਪਵਨ ਇਹ ਕਹਿ ਦੂਗਾ ਵੀ ਕਿਰਾਇਆ ਤੁਸੀਂ ਰੱਖ ਲਓ? ਕਦੇ ਵੀ ਨਹੀਂ। ਇਹ ਤਾਂ ਗੇਮ ਰਲ ਕੇ ਹੀ ਪੈਣੀ ਆ।
ਹੁਣ ਤੁਸੀਂ ਕਹਿੰਦੇ ਹੋ ਗੇਮ ਰਲ ਕੇ ਪਾਵਾਂਗੇ। ਪਹਿਲਾਂ ਗੇਮ ਤੁਸੀਂ ਇਕੱਲੇ ਪਾਉਣ ਨੂੰ ਫਿਰਦੇ ਸੀ, ਉਹ ਗੇਮ ਕਿੱਦਾਂ ਪਾਣੀ ਸੀ ਉਹ ਤਾਂ ਦੱਸੋ ਜਰਾ।
ਬਹਿ ਜਾਓ ਤੁਸੀਂ। ਦੇਖੋ ਦੀਦੀ, ਮਕਾਨ ਤਾਂ ਏਦਾਂ ਸੌਖਾ ਵਿਕਣਾ ਨਹੀਂ। ਜੇ ਮਕਾਨ ਵੇਚਣਾ ਆ ਤੇ ਆਪਾਂ ਨੂੰ ਰੀਆ ਤੇ ਪਵਨ ਦੀ ਸੈਨਾ ਦੀ ਲੋੜ ਤਾਂ ਪੈਣੀ ਪੈਣੀ ਆ।
ਉਹੀ ਤਾਂ ਮੈਂ ਪੁੱਛਣਾ ਚਾਹੁੰਦੀ ਆ ਕਿ ਉਹ ਸਕੀਮ ਕਿੱਦਾਂ ਤੁਸੀਂ ਲਾਣੀ ਸੀਗੀ?
ਸਕੀਮ ਤਾਂ ਅਸੀਂ ਲਾਣੀ ਸੀ, ਪਰ ਉਹ ਸਕੀਮ ਨਾ ਅਸੀਂ ਹੁਣ ਤੁਹਾਨੂੰ ਦੱਸਣੀ ਨਹੀਂ। ਜੇ ਸਾਡੇ ਵਾਲੀ ਸਕੀਮ ਤੁਸੀਂ ਵਰਤ ਕੇ, ਅਸੀਂ ਤਾਂ ਫਿਰ ਠਣ ਠਣ ਗੋਪਾਲ ਹੀ ਹੋ ਜਾਣਾ।
ਚੱਲ ਫਿਰ ਠੀਕ ਆ, ਤੂੰ ਆਪਣੀ ਸਕੀਮ ਨਹੀਂ ਦੱਸਣੀ ਤੇ ਨਾ ਦੱਸ, ਤੈਨੂੰ ਮੈਂ ਆਪਣੀ ਸਕੀਮ ਦੱਸਦੀ ਆ। ਮੈਂ ਸਾਈਨ ਕਰਾਉਣ ਵਾਸਤੇ ਪਤਾ ਕੀ ਕਰਨਾ ਸੀ? ਪਵਨ ਤੇ ਰੀਆ ਦੇ ਥਾਂ ਤੇ ਕੋਈ ਹੋਰ ਬੱਚੇ ਲਿਆ ਕੇ ਸਾਈਨ ਕਰਾ ਲੈਣੇ ਸੀ। ਫਿਰ ਤੂੰ ਕੀ ਕਰ ਲੇਂਗੀ? ਹੁਣ ਨਾ ਭਾਜੀ, ਸਟੋਰੀ ਦੇ ਵਿੱਚ ਇੱਕ ਟਵਿਸਟ ਨਵਾਂ ਆਊਗਾ। ਆਪਾਂ ਘਰ ਹੀ ਨਹੀਂ ਵੇਚਾਂਗੇ ਤੇ ਸਾਰੀ ਉਮਰ ਕਿਰਾਇਆ ਖਾਵਾਂਗੇ ਤੇ ਪਵਨ ਦੀ ਵੀ ਤਨਖਾਹ ਖਾਵਾਂਗੇ। ਹਾਂ ਭਾਜੀ, ਅਸੀਂ ਇੰਨਾ ਕੁ ਕਰ ਸਕਦੇ ਹਾਂ, ਜਿਹੜਾ 12 ਮਹੀਨੇ ਦਾ ਕਿਰਾਇਆ ਹੁੰਦਾ ਨਾ, ਉਹ 'ਚ 2 ਮਹੀਨੇ ਦਾ ਕਿਰਾਇਆ ਅਸੀਂ ਤੁਹਾਨੂੰ ਦੇ ਦਾਂਗੇ। ਪਰ ਜੇ ਤੁਸੀਂ ਕਹੋ ਅੱਧ ਅੱਧ, ਇਹ ਨਹੀਂ ਹੋ ਸਕਦਾ।
ਜੀ ਇਹਨਾਂ ਨੂੰ ਲੱਗਦਾ ਮਕਾਨ ਨਾ ਸੌਖਾ ਹੀ ਕਿਰਾਏ ਤੇ ਚੜਾ ਲੈਣਗੇ ਤੇ ਸੌਖਾ ਹੀ ਖਾ ਲੈਣਗੇ ਕਿਰਾਇਆ ਇਹ। ਉਹ ਲਾ ਲਓ ਤੁਸੀਂ ਜਿੰਨਾ ਜ਼ੋਰ ਲਾਣਾ, ਭੁੱਲ ਜਾਓ। ਜੇ ਤੁਸੀਂ ਵੀ ਹੱਲ ਵਾਸਤੇ ਸਾਡੇ ਦਰ ਮੂਹਰੇ ਨਾ ਨਾ ਆਏ ਤਾਂ ਨਾ ਹੀ ਵਟਾ ਦਿਓ ਸਾਡਾ।
ਜੇ ਅਸੀਂ ਬੱਚਿਆਂ ਤੋਂ ਬੱਚਿਆਂ ਦਾ ਸ਼ਰੀਕਾ ਹੀ ਛੁਡਾਤਾ, ਫਿਰ ਕਿਹੜਾ ਹੱਲ? ਫਿਰ ਤਾਂ ਹੱਲ ਨਿਕਲ ਗਿਆ।
ਬਿੰਨੀ, ਚੱਲ ਆਪਾਂ ਚੱਲੀਏ। ਇਹਨਾਂ ਨੂੰ ਲੱਗਦਾ ਜਿਹੜਾ ਇਹ ਹੱਲ ਕੱਢਦੇ ਫਿਰਦੇ ਆ ਨਾ, ਇਹ ਸੌਖਾ ਹੀ ਆ, ਇਹਦਾ ਟਾਈਮ ਹੀ ਦੱਸੂਗਾ। ਭਾਜੀ, ਉਮੀਦ ਨਹੀਂ ਸੀ ਕਿ ਤੁਹਾਡੇ ਤੋਂ ਵੀ ਤੁਸੀਂ ਇਦਾਂ ਨੀਤ ਬਦਲ ਦੋਗੇ।
ਭਾਜੀ, ਮੇਰੀ ਗੱਲ ਕੰਨ ਖੋਲ ਕੇ ਸੁਣੋ। ਉਮੀਦ ਤਾਂ ਸਾਨੂੰ ਵੀ ਨਹੀਂ ਸੀ ਤੁਹਾਡੇ ਤੇ ਇਹੋ ਜੀ, ਪਰ ਸਾਂਭਾਂਗੇ ਤਾਂ ਹੁਣ ਅਸੀਂ ਸਾਰਾ ਹੀ।
ਚਲੋ ਜੀ, ਚੱਲਦੇ ਆਂ ਆਪਾਂ। ਲਾ ਲਓ ਤੁਸੀਂ ਵੀ ਜਿੰਨਾ ਜ਼ੋਰ ਲਾਣਾ, ਅਸੀਂ ਵੀ ਲਾ ਲੈਨੇ ਆ, ਪਰ ਹੱਲ ਤਾਂ ਰਲ ਕੇ ਹੀ ਕੋਈ ਨਾ ਕੋਈ ਨਿਕਲਣਾ ਆ। ਐਦਾਂ ਨਾ ਤਾਂ ਤੁਸੀਂ ਇਕੱਲੇ ਹੜੱਪ ਸਕਦੇ ਆ ਤਾਂ ਨਾ ਹੀ ਅਸੀਂ ਇਕੱਲੇ ਹੜੱਪ ਸਕਦੇ ਆ।
ਠੀਕ ਆ ਵੀਰੇ, ਲਾ ਲਓ ਜ਼ੋਰ, ਤੁਸੀਂ ਵੀ ਲਾ ਲਓ ਤੇ ਅਸੀਂ ਵੀ ਲਾ ਲੈਨੇ ਆ। ਦੇਖਦੇ ਆ ਹਿੱਸਾ ਕਿਹਦੇ ਹਿੱਸੇ ਆਂਦਾ।
ਉਹ ਨਾਨੀ, ਲਿਆ ਦੇ ਇਹਨੂੰ, ਐ ਟਿਕਾ ਕੇ ਪੂਰਾ ਐ ਮਾਰਦੇ ਆ। ਨਾਨੀ, ਮੈਂ ਕੀ ਕਹਿੰਦਾ ਸੀ ਵੀ ਰੀਆ ਨੂੰ ਰੋਟੀ ਰੂਟੀ ਬਣਾਉਣੀ ਤੁਸੀਂ ਸਿਖਾਣੀ ਹੈ ਕਿ ਨਹੀਂ ਸਿਖਾਣੀ? ਕੱਚੀਆਂ ਰੋਟੀਆਂ ਮੇਰੇ ਟਿਫਨ 'ਚ ਪਾ ਦਿੰਦੀ ਹੈ। ਦੁਕਾਨ ਤੇ ਮੈਂ ਟਿਫਨ ਖੋਲਦਾ ਤੇ ਸਾਰੀ ਕੱਚੀ ਰੋਟੀ ਹੁੰਦੀ ਹੈ। ਇਹਨੂੰ ਸਿਖਾ ਦਿਓ, ਨਹੀਂ ਤਾਂ ਫਿਰ ਆ ਜਿਹੜੀ ਨਵਾਂ ਲਿਆ ਨਾ ਹਥਿਆਰ, ਇਹ ਭਰਾਓ ਇਹਦੇ।
ਹੌਲੇ ਹੌਲੇ ਨਾ ਕੁੜੀ ਨੂੰ ਸਾਰਾ ਕੰਮ ਆ ਜਾਊਗਾ, ਰੋਟੀ ਬਣਾਉਣੀ ਵੀ ਆ ਜਾਊਗੀ, ਤੇ ਐਵੇਂ ਨਾ ਉਹਦੇ ਮਗਰ ਪਿਆ ਰਿਹਾ ਕਰ।
ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਕਿ ਮੇਰੇ ਘਰਦਿਆਂ ਨੇ ਮੈਨੂੰ ਜੰਮਿਆ ਜੁੰਮਿਆ ਨਹੀਂ, ਗੋਦ ਗੂਦ ਹੀ ਲਿਆ। ਜਦੋਂ ਮੰਮੀ ਹੁੰਦੀ ਸੀ, ਮੰਮੀ ਵੀ ਰੀਆ ਦੀ ਸਾਈਡ ਹੀ ਲੈਂਦੀ ਸੀ, ਮੈਨੂੰ ਤਾਂ ਉਹੀ ਸਮਝਿਆ ਪਿਆ ਸੀ। ਹੁਣ ਤੁਸੀਂ ਹੋ, ਤੁਸੀਂ ਵੀ ਰੀਆ ਦੀ ਸਾਈਡ ਲੈਂਦੇ ਹੋ। ਉਹ ਕੀ ਗੱਲ, ਮੈਂ ਤੁਹਾਡਾ ਆਪਣਾ ਹੀ ਆ ਨਾ, ਕਿ ਤੂੰ ਗੋਦ ਚੱਕ ਕੇ ਲਿਆਂਦਾ ਹੈ?
ਚੁੱਪ ਕਰ, ਐਵੇਂ ਬਕਵਾਸ ਕਰਦਾ ਰਹਿਣਾ। ਆਹ ਹਥਿਆਰ ਤੇਰੇ ਤੇ ਵਰਤਣਾ ਪੈਣਾ ਹੈ।
ਬਸ ਠੀਕ ਆ, ਚੜਾਈ ਜਾਓ ਰੀਆ ਨੂੰ ਤੁਸੀਂ ਭੂਏ। ਮੁੜ ਕੇ ਜਦੋਂ ਸਹੁਰੇ ਗਈ ਨਾ, ਉੱਥੋਂ ਆਣੇ ਦੇ ਲਾਂਬੇ ਵੀ ਹਾਂਜੀ, ਕੁੜੀ ਤੁਹਾਡੀ ਨੂੰ ਨਾ ਰੋਟੀ ਬਣਾਉਣੀ ਆਉਂਦੀ ਹੈ ਤੇ ਨਾ ਕੁੜੀ ਨੂੰ ਸਾਫ਼ ਸਫਾਈ ਆਉਂਦਾ, ਟੇਬਲ ਸਾਫ਼ ਕਰਦੀ ਹੈ ਤੇ ਉਦਾਂ ਹੀ ਬਸ ਦਾਗ ਜਿਹੇ ਪਏ ਰਹਿੰਦੇ ਆ। ਜੇ ਵਿਹੜਾ ਧੋਂਦੀ ਹੈ ਤੇ ਟੈਲਾਂ ਉਦਾਂ ਹੀ ਗੰਦੀਆਂ ਪਈਆਂ ਰਹਿੰਦੀਆਂ ਨੇ। ਤੁਸੀਂ ਸਿਖਾਣਾ ਸੁਖਾਉਣਾ ਕੁਛ ਹੈ ਨਹੀਂ, ਬਸ ਮੇਰੇ ਮਗਰ ਪਏ ਰਹਿੰਦੇ ਹੋ।
ਕੁੜੀ ਨੂੰ ਕੰਮ ਮੈਂ ਆਪੇ ਸਿਖਾ ਦੂੰਗੀ, ਪਰ ਤੂੰ ਮੇਰੀ ਗੱਲ ਸੁਣ, ਘਰ ਦੇ ਕਾਗਜ਼ ਕਿੱਥੇ ਨੇ?
ਘਰ ਦੇ ਕਾਗਜ਼ ਨਾਨੀ? ਮਤਲਬ ਇਸ ਘਰ ਦੀ ਰਜਿਸਟਰੀ ਕਹਿ ਰਹੇ ਹੋ? ਉਹ ਤਾਂ ਉੱਪਰ ਅਲਮਾਰੀ 'ਚ ਪਈ ਹੈ। ਕੀ ਹੋ ਗਿਆ? ਚਾਹੀਦੀ ਤੁਹਾਨੂੰ? ਲਿਆ ਦਵਾਂ?
ਅਲਮਾਰੀ 'ਚ ਪਏ ਨੇ ਤੇ ਪਏ ਰਹਿਣ ਦੇ। ਜੇ ਤੇਰਾ ਮਾਮਾ ਤੇ ਤੇਰੇ ਚਾਚਾ ਪੁੱਛੇ ਤੇ ਕਹੀਂ ਮੈਨੂੰ ਨਹੀਂ ਪਤਾ ਰਜਿਸਟਰੀ ਕਿੱਥੇ ਆ। ਜਿੰਨਾ ਮੈਂ ਕਿਹਾ ਹੈ, ਆਪਣੇ ਦਿਮਾਗ 'ਚ ਪਾ ਲੈ, ਨਹੀਂ ਤੇ ਮਕਾਨ ਗੁਆ ਬੈਠੋਗੇ।
ਮੈਂ ਸਮਝਿਆ ਨਹੀਂ ਤੁਹਾਡੀ ਗੱਲ। ਮਕਾਨ ਗਵਾ ਬੈਠਾਂਗੇ, ਵੀ ਕਾਗਜ਼ ਜਿੱਥੇ ਪਏ ਨੇ ਉੱਥੇ ਪਏ ਰਹਿਣ ਦੇ, ਚਾਚੇ ਮਾਮੇ ਨੂੰ ਝੂਠ ਬੋਲਣਾ। ਗੱਲ ਕੀ ਹੋਈ ਹੈ? ਕੋਈ ਗੱਲ ਪਤਾ ਲੱਗੀ ਹੈ ਤੁਹਾਨੂੰ? ਕਿਉਂ ਹੀ ਹਵਾ 'ਚ ਤੀਰ ਮਾਰੀ ਜਾਂਦੇ ਹੋ ਨਾਨੀ?
ਸੋਨੀਆ ਨੇ ਮੈਨੂੰ ਦੱਸਿਆ ਹੈ, ਜਦੋਂ ਤੁਸੀਂ ਭੈਣ ਭਰਾ ਘਰ ਨਹੀਂ ਸੀ, ਤੇਰਾ ਚਾਚਾ ਕਈ ਡੀਲਰਾਂ ਨੂੰ ਮਕਾਨ ਦਿਖਾਉਂਦਾ ਫਿਰਿਆ ਹੈ। ਇਹ ਮਕਾਨ ਤੇਰਾ ਚਾਚਾ ਵੇਚਣ ਨੂੰ ਫਿਰਦਾ ਹੈ। ਇਹ ਮਕਾਨ ਉਦੋਂ ਵਿਕੂਗਾ ਜੇ ਉਹਦੇ ਹੱਥ ਕਾਗਜ਼ ਹੋਣਗੇ। ਤੂੰ ਉਹਨੂੰ ਬਿਲਕੁਲ ਦੱਸਣਾ ਨਹੀਂ ਵੀ ਕਾਗਜ਼ ਅਲਮਾਰੀ 'ਚ ਪਏ ਨੇ। ਉਹਨੂੰ ਇਹ ਦੱਸੀਂ ਵੀ ਮੰਮੀ ਪਤਾ ਨਹੀਂ ਕਿੱਥੇ ਰੱਖ ਗਈ ਹੈ।
ਨਾਨੀ, ਘਰ ਸਾਡਾ, ਨਾਮ ਮੇਰੀ ਮਾਂ ਦੇ, ਚਾਚੇ ਦਾ ਕੀ ਬਣਦਾ ਪਿਆ? ਉਹ ਕਾਹਤੇ ਡੀਲਰਾਂ ਨੂੰ ਦਿਖਾਉਂਦਾ ਪਿਆ? ਇਹ ਸ਼ਰੀਕ ਜ਼ਿਆਦਾ ਨਹੀਂ ਸ਼ਰੀਕਪੁਣਾ ਕਰਨ ਲੱਗ ਗਿਆ? ਮੈਂ ਕਹਿੰਦਾ ਵੀ ਕਾਹਤੇ ਚਾਚੇ ਦੇ ਮੂਹਰੇ ਜ਼ਬਾਨ ਲੜਾਣੀ ਹੈ, ਕਾਹਤੇ ਚਾਚੇ ਨੂੰ ਜਵਾਬ ਦੇਣੇ ਆ? ਪਰ ਚਾਚਾ ਮੈਨੂੰ ਲੱਗਦਾ ਹੱਥੋਂ ਪਾਈ ਕਰੂਗਾ ਮੇਰੇ ਨਾਲ ਵੀ ਤੂੰ ਕੌਣ ਹੋਣਾ ਸਾਡਾ ਘਰ ਵੇਚਣ ਵਾਲਾ? ਜੇ ਘਰ ਵੇਚਣਾ ਵਾ ਤੇ ਪੈਸੇ, ਉਹ ਪੈਸੇ ਉਹ ਰੱਖੂਗਾ। ਮਤਲਬ ਸਾਨੂੰ ਮਾਂ ਪਿਓ ਤਾਂ ਹੈ ਨਹੀਂ ਤੇ ਹੁਣ ਸਾਨੂੰ ਬੇਘਰ ਵੀ ਕਰ ਦੂਗੇ ਇਹ। ਮਾਂ ਪਿਓ ਦੇ ਜਾਣ ਤੋਂ ਬਾਅਦ ਨਾਨੀ, ਇੱਕ ਤਾਂ ਅਸੀਂ ਹੋ ਗਏ ਆ ਅਨਾਥ, ਉੱਪਰੋਂ ਇਹ ਸਾਨੂੰ ਬੇਘਰ ਕਰਨ ਨੂੰ ਫਿਰਦੇ ਪਏ ਨੇ। ਵੀ ਤੁਸੀਂ ਕਿਹੜੇ ਜਨਮ ਦਾ ਸਾਡੇ ਨਾਲ ਵੈਰ ਕੱਢਦੇ ਪਏ ਹੋ ਜਾਂ ਕਿਹੜਾ ਸ਼ਰੀਕਪੁਣਾ ਪੂਰਾ ਕਰਦੇ ਪਏ ਹੋ? ਕਿਹੜਾ ਤੁਸੀਂ ਕਿਸੇ ਨੂੰ ਦਿਖਾਣਾ ਵੀ ਹਾਂ ਬੱਚਿਆਂ ਨੂੰ ਬੇਘਰ ਵੀ ਕਰ ਦਾਂਗੇ, ਅਨਾਥ ਹੋ ਗਏ ਨੇ। ਨਾਨੀ, ਮੈਨੂੰ ਗੱਲ ਦੱਸ, ਅੱਜ ਜਦੋਂ ਮੰਮੀ ਹੁੰਦੀ ਸੀ ਆਹੀ ਚਾਚਾ ਚਾਚੀ ਹੁੰਦੇ ਸੀਗੇ, ਕੋਈ ਵੀ ਕੰਮ ਪੈਣਾ, ਕੋਈ ਵੀ ਪੈਸੇ ਟਕੇ ਦੀ ਲੋੜ ਪੈਣੀ, ਮਿੰਟ 'ਚ ਮੇਰੀ ਮਾਂ ਕੋਲ ਆ ਜਾਣਾ। ਆਹੀ ਤਾਈ ਹੁੰਦੀ ਸੀਗੀ ਵੀ ਜਦੋਂ ਕੋਈ ਤੇ ਆਣਾ ਜਾਣਾ ਤੇ ਕੋਈ ਸੂਟ ਲੈਣਾ ਜਾਂ ਕੋਈ ਵੀ ਚੀਜ਼ ਲੈਣੀ ਤਾਂ ਮੇਰੀ ਮੰਮੀ ਕੋਲ ਆ ਜਾਣਾ, ਸੀਮਾ ਅੱਜ ਆਹ ਚਾਹੀਦਾ, ਸੀਮਾ ਅੱਜ ਆਹ ਚਾਹੀਦਾ। ਤੇ ਹੁਣ ਤੁਸੀਂ ਸੀਮਾ ਦੇ ਬੱਚਿਆਂ ਨਾਲ ਵੈਰ ਕਮਾਈ ਜਾਂਦੇ ਹੋ। ਵੀ ਠੀਕ ਆ, ਤੁਸੀਂ ਸਾਡੇ ਰਿਸ਼ਤੇਦਾਰ ਹੋ, ਰਿਸ਼ਤੇਦਾਰ ਬਣ ਕੇ ਰਹੋ। ਇਹ ਤਾਂ ਨਾਨੀ ਸਾਡੀ ਜ਼ਿੰਦਗੀ ਤੇ ਵੀ ਕਬਜ਼ਾ ਕਰਨ ਨੂੰ ਫਿਰਦੇ ਨੇ ਤੇ ਸਾਡੇ ਘਰ ਤੇ ਵੀ ਕਬਜ਼ਾ ਕਰਨ ਨੂੰ ਫਿਰਦੇ ਨੇ। ਮਾਂ ਪਿਓ ਕਾਹਦੇ ਗਏ, ਇਹ ਤਾਂ ਜਮਾਂ ਹੀ ਲਾਹ ਪਾਈ ਕਰੀ ਜਾਂਦੇ ਨੇ ਸਾਡੀ। ਮੈਂ ਨਾਨੀ ਲੋਕਾਂ ਦੇ ਚਾਚੇ ਵੇਖੇ ਨੇ, ਅਗਲੇ ਆਪਦੇ ਨਾ ਭਰਾ ਦੇ ਜਾਣ ਤੋਂ ਬਾਅਦ ਬੱਚਿਆਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਦੇ ਨੇ। ਇੱਕ ਸਾਡਾ ਚਾਚਾ ਚਾਚੀ ਦੇ ਮਗਰ ਲੱਗਾ ਹੋਇਆ, ਕਦੇ ਸਾਨੂੰ ਉੱਧਰ ਭਜਾਉਂਦੇ ਨੇ, ਕਦੇ ਸਾਨੂੰ ਉੱਧਰ ਭਜਾਉਂਦੇ ਨੇ। ਸਾਡੀ ਜ਼ਿੰਦਗੀਆਂ ਦੇ ਫੈਸਲੇ ਇਹ ਲੈਂਦੇ ਪਏ ਨੇ ਵੀ ਅਸੀਂ ਅੱਗੇ ਕੀ ਕਰਨਾ ਹੈ, ਕੀ ਨਹੀਂ ਕਰਨਾ, ਕਿੱਥੇ ਰਹਿਣਾ ਹੈ, ਕਿੱਥੇ ਨਹੀਂ ਰਹਿਣਾ। ਵੀ ਇਹਨਾਂ ਨੂੰ ਕੀ ਹੱਕ ਆ?
ਮੈਂ ਤੇਰੇ ਨਾਲ ਤਾਂ ਗੱਲ ਕੀਤੀ ਏ ਵੀ ਧਿਆਨ ਨਾਲੇ ਰਹੋ। ਜਿਹੜੀ ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ ਰਹਿਣ ਦਿਓ, ਉਹਨੂੰ ਖਤਮ ਨਾ ਕਰੋ। ਪਤਾ ਨਹੀਂ ਕਿਹੜੇ ਵੇਲੇ ਆਪਾਂ ਨੂੰ ਕੌਣ ਕੰਮ ਆਉਂਦਾ ਹੈ। ਤੇ ਤੁਸੀਂ ਕਾਗਜ਼ ਨਹੀਂ ਦੱਸਣੇ।
ਨਾਨੀ, ਅੱਧੇ ਰਿਸ਼ਤੇ ਨਾ ਲੋਕਾਂ ਨੇ ਤਾਂ ਹੀ ਰੱਖੇ ਹੋਏ ਨੇ ਵੀ ਆ ਰਿਸ਼ਤਾ ਖਤਮ ਨਹੀਂ ਨਾ, ਪਤਾ ਨਹੀਂ ਕਿਹੜੇ ਵੇਲੇ ਕੌਣ ਕੰਮ ਆ ਜਾਵੇ। ਪਰ ਜਦੋਂ ਤੱਕ ਉਹਨਾਂ ਤੱਕ ਕੰਮ ਹੁੰਦਾ ਉਦੋਂ ਤਾਂ ਉਹ ਖੜਦੇ ਨਹੀਂ, ਉਸ ਤੋਂ ਪਹਿਲਾਂ ਉਹ ਸਾਡੇ ਤੋਂ ਹੀ ਫਾਇਦਾ ਚੱਕਦੇ ਫਿਰਦੇ ਨੇ। ਮੇਰਾ ਘਰ ਆ, ਮੇਰੀ ਮਾਂ ਨੇ ਇੰਨੇ ਚਾਵਾਂ ਨਾਲ ਬਣਾਇਆ ਏ, ਮੇਰੇ ਪਿਓ ਨੇ ਇੰਨੇ ਚਾਵਾਂ ਨਾਲ ਇਹਨੂੰ ਖੜਾ ਕੀਤਾ ਏ, ਤੇ ਤੁਸੀਂ ਸਾਡੇ ਘਰ ਤੇ ਕਬਜ਼ਾ ਕਰਨ ਨੂੰ ਫਿਰਦੇ ਪਏ ਹੋ। ਚਲੋ ਮੈਂ ਕਾਗਜ਼ ਨਹੀਂ ਦੱਸਦਾ ਵੀ ਕਿੱਥੇ ਨੇ, ਪਰ ਨਾਨੀ ਸਕੀਮਾਂ ਤਾਂ ਕੋਈ ਨਾ ਕੋਈ ਲਾਉਂਦੇ ਫਿਰਦੇ ਨੇ ਨਾ ਉਹ।
ਬੇਟਾ, ਜਿੰਨੀ ਮਰਜ਼ੀ ਉਹ ਸਕੀਮਾਂ ਲਾਉਂਦੇ ਫਿਰਨ, ਪਰ ਕਾਗਜ਼ ਤੋਂ ਬਿਨਾਂ ਕੁਛ ਨਹੀਂ ਗੱਲ ਬਣਨੀ ਉਹਨਾਂ ਦੀ। ਇਹ ਜ਼ਰੂਰੀ ਨਹੀਂ ਵੀ ਤਾਈ ਕੋਲੋਂ, ਚਾਚੇ ਚਾਚੀ ਕੋਲੋਂ ਬਚਣਾ ਹੈ, ਮਾਮਾ ਮਾਮੀ ਕੋਲੋਂ ਵੀ ਬਚ ਕੇ ਰਹਿਣਾ ਹੈ।
ਇੱਕ ਗੱਲ ਮੇਰੀ ਦਿਮਾਗ 'ਚ ਪਾ ਲੈ, ਜੇ ਰਿਸ਼ਤੇਦਾਰ ਮਾਪਿਆਂ ਦੇ ਹੁੰਦਿਆਂ ਨਹੀਂ ਪੁੱਛਿਆ ਤੇ ਹੁਣ ਵੀ ਰਿਸ਼ਤੇਦਾਰ ਨਹੀਂ ਪੁੱਛਣਗੇ।
ਹਾਂਜੀ ਨਾਨੀ, ਆ ਜਦੋਂ ਮਾਪਿਓ ਦੇ ਹੁੰਦੇ ਰਿਸ਼ਤੇਦਾਰਾਂ ਨੇ ਸਾਰ ਨਹੀਂ ਪੁੱਛੀ ਤੇ ਹੁਣ ਸਵਾਹ ਪੁੱਛਣਗੇ। ਦਿਖਾਵਾ ਤਾਂ ਐ ਕਰਦੇ ਨੇ ਜਿਵੇਂ ਪਤਾ ਨਹੀਂ ਸਾਡੇ ਨਾਲ ਇਹਨਾਂ ਨੂੰ ਕਿੰਨਾ ਪਿਆਰ ਹੈ, ਕਿੰਨਾ ਸਾਡਾ ਇਹਨਾਂ ਨੂੰ ਹੇਜ ਮਾਰਦਾ, ਤੇ ਅੰਦਰੋਂ ਅੰਦਰੋਂ ਕਿੰਨੀ ਕੜਿੱਤਨ ਭਰੀ ਹੋਈ ਹੈ, ਕਿੰਨਾ ਅੰਦਰ ਜ਼ਹਿਰ ਭਰਿਆ ਹੋਇਆ। ਵੀ ਇੱਕ ਤਾਂ ਸਾਡੇ ਮਾਪਿਓ ਚਲੇ ਗਏ, ਤੁਸੀਂ ਆਹ ਟਾਈਮ ਸਾਡੇ ਨਾਲ ਖੜੋ, ਸਾਡੀ ਜ਼ਿੰਦਗੀ ਨੂੰ ਸਹਾਰਾ ਬਣੋ, ਸਾਡੇ ਨਾਲ ਅੱਗੇ ਚੱਲੋ। ਪਰ ਤੁਸੀਂ ਤਾਂ ਇਹ ਕਹਿੰਦੇ ਹੋ ਵੀ ਹਾਂ ਇਹਨਾਂ ਦੇ ਮਾਪਿਓ ਮਰ ਗਏ ਨੇ ਤੇ ਭਾਈ ਇਹ ਵੀ ਸਾਡੇ ਵੱਲੋਂ ਮਰ ਜਾਣ, ਬਸ ਆਹ ਘਰ ਦੇ ਜਾਣ, ਲਾਲਚ ਨੂੰ ਹੀ ਨੇ।
ਮਾਮਾ ਤੇਰਾ ਫੋਨ ਕਰਦਾ ਪਿਆ ਤੇ ਸ਼ਾਇਦ ਮੈਂ 2-4 ਦਿਨ ਵਾਸਤੇ ਉੱਧਰ ਜਾਵਾਂ, ਤੇ ਤੁਸੀਂ ਘਰੋਂ ਪੈਰ ਨਹੀਂ ਪਟਣਾ। ਜਿੰਨਾ ਮਰਜ਼ੀ ਚਾਚਾ ਕਹਿ ਲਵੇ, ਮਾਮਾ ਕਹਿ ਲਵੇ ਵੀ ਸਾਡੇ ਕੋਲ ਆ ਕੇ ਰਹੋ, ਤੁਸੀਂ ਯਕੀਨ ਨਹੀਂ ਕਰਨਾ। ਨੂੰ ਤੇ ਮਾਮਿਆਂ ਨੂੰ ਕਹਿ ਦੇ ਵੀ ਅਸੀਂ 2-2 ਦਿਨ ਤੁਹਾਡੇ ਕੋਲ ਰਹਿ ਲਾਂਗੇ, ਵੀ ਅਸੀਂ ਪੱਕਿਆ ਨਹੀਂ ਰਹਿਣਾ ਤੁਹਾਡੇ ਕੋਲ। ਇੱਕ ਗੱਲ ਹੋਰ ਏ, ਘਰ ਕਦੀ ਇਕੱਲੇ ਨਹੀਂ ਛੱਡਣਾ। ਜੇ ਇਸ ਘਰ ਵਿੱਚ ਰੀਆ ਰਵੇ, ਜੇ ਤੁਸੀਂ ਰਹਿਣਾ, ਇੱਕ ਬੰਦਾ ਜ਼ਰੂਰ ਰਹਿਣਾ ਚਾਹੀਦਾ।
ਤੁਹਾਡਾ ਕਹਿਣ ਦਾ ਮਤਲਬ ਵੀ ਘਰ ਇਕੱਲਿਆਂ ਨਹੀਂ ਛੱਡਣਾ, ਉਹ ਇਸ ਕਰਕੇ ਵੀ ਜੇ ਚਾਚਾ ਆ ਗਿਆ, ਮਾਮਾ ਆ ਗਿਆ, ਉਹ ਇੱਕ ਵਾਰ ਕਾਗਜ਼ ਲੱਭਣ ਦੀ ਤਾਂ ਨਾਨੀ ਕੋਸ਼ਿਸ਼ ਕਰਨਗੇ ਨਾ, ਅਲਮਾਰੀ 'ਚ ਵੀ ਹੱਥ ਮਾਰਨਗੇ, ਬੈੱਡ 'ਚ ਵੀ ਹੱਥ ਮਾਰਨਗੇ ਤੇ ਮੇਰੇ ਕੋਲ ਵੀ ਪੁੱਛਣਗੇ। ਤੇ ਮੈਂ ਤਾਂ ਉਹਨਾਂ ਨੂੰ ਝੂਠ ਹੀ ਕਹਿ ਦੇਣਾ ਵੀ ਭਾਈ ਕਾਗਜ਼ ਮੰਮੀ ਨੇ ਪਤਾ ਨਹੀਂ ਕਿੱਥੇ ਰੱਖਤੇ, ਮੈਨੂੰ ਨਹੀਂ ਪਤਾ। ਜੇ ਨਾਨੀ ਉਹਨਾਂ ਨੇ ਘਰ 'ਚ ਆ ਕੇ ਕਾਗਜ਼ ਲੱਭ ਲਏ ਤਾਂ ਫੇਰ ਅਗਲੇ ਘਰ ਨੂੰ ਬੜਾ ਕੁਝ ਕਰ ਸਕਦੇ ਨੇ। ਮੈਂ ਤੁਹਾਡੀ ਗੱਲ ਸਮਝ ਗਿਆ ਤੇ ਮੈਂ ਰੀਆ ਨੂੰ ਵੀ ਇਹ ਗੱਲ ਦੱਸ ਦੂੰਗਾ ਵੀ ਤੂੰ ਘਰ 'ਚ ਰਹਿਣਾ, ਜੇ ਮਾਮਾ, ਚਾਚਾ, ਚਾਚੀ, ਮਾਮੀ ਕੋਈ ਵੀ ਆਵੇ ਤੇ ਉਹਨਾਂ ਨਾਲ ਜੁੜ ਜੁੜ ਕੇ ਰਹਿਣਾ, ਵੀ ਇਕੱਲਿਆਂ ਨਹੀਂ ਉਹਨਾਂ ਨੂੰ ਕਿੱਧਰ ਇੱਧਰ ਆਉਣ ਜਾਣ ਦੇਣਾ। ਮੈਂ ਨਾ ਅਲਮਾਰੀ ਨੂੰ ਵੈਸੇ ਤਾਂ ਲੋਕ ਲਾ ਕੇ ਰੱਖੂੰਗਾ ਤੇ ਚਾਬੀ ਆਪਦੇ ਕੋਲ ਹੀ ਰੱਖੂੰਗਾ, ਪਰ ਨਾਨੀ ਮੈਂ ਇਹ ਕਹਿੰਦਾ ਸੀ ਵੀ ਕਾਗਜ਼ ਮੈਂ ਕੱਢ ਕੇ ਤੁਹਾਨੂੰ ਦੇ ਦਿੰਦਾ ਤੇ ਤੁਸੀਂ ਉੱਧਰ ਮਾਮੇ ਵੱਲ ਕਾਗਜ਼ ਰੱਖ ਦਿਓ ਕਿ ਨਹੀਂ?
ਨਾ ਨਾ, ਇਹ ਕੰਮ ਨਾ ਕਰੀ, ਮਾਮੇ ਘਰ ਕਾਗਜ਼ ਨਾ ਰੱਖੀ। ਮਾਮੇ ਦੀ ਨੀਅਤ ਮਾੜੀ ਹੋ ਗਈ ਨਾ ਤੇ ਇਸ ਤੋਂ ਘਰ ਤੋਂ ਵੀ ਜਾਵਾਂਗੇ।
ਹਾਂਜੀ ਨਾਨੀ, ਇਹ ਤਾਂ ਗੱਲ ਤੁਹਾਡੀ ਸਹੀ ਹੈ। ਜੇ ਚਾਚਾ ਘਰ ਤੇ ਨਿਗਾਹ ਰੱਖ ਸਕਦਾ ਹੈ ਤੇ ਮਾਮਾ ਵੀ ਤਾਂ ਰੱਖ ਹੀ ਸਕਦਾ, ਕਿਉਂਕਿ ਜੇ ਜਿਉਂਦੇ ਜੀ ਚਾਚੇ ਤਾਈ ਨੇ ਨਹੀਂ ਸਾਨੂੰ ਪੁੱਛਿਆ ਤੇ ਮਾਮੇ ਨੇ ਵੀ ਕਿਹੜਾ ਪੁੱਛ ਲਿਆ। ਉਹ ਕਿੰਨਾ ਕੁ ਆ ਕੇ ਮੇਰੀ ਮਾਂ ਦਾ ਹਾਲ ਚਾਲ ਪੁੱਛ ਗਿਆ। ਨੀਤ ਤਾਂ ਬੇਈਮਾਨ ਹੋ ਹੀ ਸਕਦੀ ਹੈ, ਕਿਉਂਕਿ ਜੇ ਘਰ ਚਲਾ ਗਿਆ ਨਾ ਹੱਥੋਂ, ਫਿਰ ਅਸੀਂ ਦੋਨੋਂ ਭੈਣ ਭਰਾ ਰਵਾਂਗੇ ਕਿੱਥੇ? ਉਹ ਬਿਨ ਮਾਂ ਪਿਓ ਤੋਂ ਤਾਂ ਉਦਾਂ ਨਹੀਂ ਸਾਨੂੰ ਕੋਈ ਪੁੱਛਦਾ, ਤੇ ਬਿਨਾਂ ਘਰ ਤੋਂ ਉਦਾਂ ਨਹੀਂ ਇਹਨਾਂ ਨੇ ਆਪਦੇ ਘਰੇ ਵੜਨਾ। ਜਿਹੜੇ ਹੁਣ ਧੱਕੇ ਮਾਰਦੇ ਪਏ ਨੇ, ਉਦੋਂ ਕੀ ਕਰਨਗੇ?
ਨਾ ਨਾ ਕਰਦਿਆਂ ਤੁਹਾਡਾ 25-26 ਲੱਖ ਦਾ ਮਕਾਨ ਹੈ। ਨੀਤ ਬਦਲਣੇ ਰਵੇ ਤੇ ਲੱਖ ਰੁਪਏ ਦੇ ਵੀ ਬਦਲ ਜਾਂਦੇ ਨੇ।
ਨਾਨੀ, ਆ ਜਿਹੜੇ ਹਿਸਾਬ ਦਾ ਚਾਚਾ ਲਾਲਚੀ ਹੋਇਆ ਫਿਰਦਾ ਨਾ, ਉਹ ਇਹ ਤਾਂ ਹਜ਼ਾਰ ਪਿੱਛੇ ਸਿਰ ਪਾੜਨ ਨੂੰ ਫਿਰ ਜਾਵੇ, ਇਹ ਤਾਂ ਫੇਰ ਲੱਖਾਂ ਦੀਆਂ ਗੱਲਾਂ ਨੇ। ਤੂੰ ਫਿਕਰ ਨਾ ਕਰ, ਇਹਨਾਂ ਨੂੰ ਇਸ ਘਰ ਦੇ ਵਿੱਚ ਵੜਨ ਦਊਂਗਾ ਪਰ ਕਬਜ਼ਾ ਨਹੀਂ ਕਰਨ ਦਊਂਗਾ। ਤੇ ਰਹੀ ਕਾਗਜ਼ਾਂ ਦੀ ਗੱਲ, ਉਹ ਤਾਂ ਹੁਣ ਮੈਨੂੰ ਵੀ ਨਹੀਂ ਯਾਦ ਕਿੱਥੇ ਪਏ ਨੇ।
ਇੱਕ ਗੱਲ ਮੇਰੀ ਹੋਰ ਸੁਣ, ਜੇ ਸ਼ਰੀਕਾਂ ਦੇ ਘਰ ਜਾਓ, ਨਾਨਕੇ ਜਾਓ ਤੇ ਕੋਈ ਚੀਜ਼ ਖਾਣੀ ਨਹੀਂ। ਇਹ ਤੂੰ ਵੀ ਸੁਣ ਲਈ ਤੇ ਰੀਆ ਨੂੰ ਵੀ ਸਮਝਾ ਦੇ। ਇਹਨਾਂ ਦਾ ਕੋਈ ਪਤਾ ਨਹੀਂ, ਤੁਹਾਡੇ ਖਾਣ ਪੀਣ ਵਾਲੀ ਚੀਜ਼ ਵਿੱਚ ਕੋਈ ਟੂਣਾ ਨਾ ਕਰ ਦੇਣ।
ਨਾਨੀ ਚੱਲ, ਆ ਚੀਜ਼ਾਂ ਦਾ ਮੈਂ ਧਿਆਨ ਰੱਖੂੰਗਾ ਤੇ ਰੀਆ ਨੂੰ ਵੀ ਸਮਝਾ ਦੂੰਗਾ, ਪਰ ਇੱਕ ਗੱਲ ਯਾਦ ਰੱਖਿਓ, ਜੇ ਇਹਨਾਂ ਨੇ ਮੇਰੀ ਭੈਣ ਨੂੰ ਕੁਝ ਕਿਹਾ ਨਾ, ਜਾਂ ਉਹਦੇ ਤੇ ਕੋਈ ਟੂਣਾ ਟੱਪਾ ਕਰਤਾ, ਜਾਂ ਦੁਬਾਰਾ ਉਹਦੇ ਤੇ ਕੋਈ ਜ਼ੁਲਮ ਕੀਤਾ, ਮੈਂ ਭੁੱਲ ਜਾਣਾ ਵੀ ਮੇਰਾ ਕੋਈ SHAREEKA ਏ ਜਾਂ ਮੇਰਾ ਕੋਈ ਨਾਨਕਾ ਏ। ਨਾ ਮੈਂ ਬਖਸ਼ਣਾ ਮਾਮਾ ਤੇ ਨਾ ਮੈਂ ਬਖਸ਼ਣਾ ਚਾਚਾ। ਇਹ ਬਾਹਲੇ ਹੀ ਆਫਰੇ ਫਿਰਦੇ ਨੇ ਜਦੋਂ ਦੇ ਸਾਡੇ ਮਾਪਿਓ ਗਏ ਨੇ, ਪਰ ਹੁਣ ਨਹੀਂ, ਮੈਂ ਆਪਣੀ ਨਿੱਕੀ ਦਾ ਨਾ ਚੰਗੀ ਤਰ੍ਹਾਂ ਧਿਆਨ ਰੱਖੂੰਗਾ, ਕਿਉਂਕਿ ਇਸ ਟਾਈਮ ਮੇਰੇ ਕੋਲ ਜੀਣ ਦਾ ਸਹਾਰਾ ਮੇਰੀ ਨਿੱਕੀ ਹੋਈ ਹੈ। ਤੇ ਜਿਹੜਾ ਸਾਡੇ ਭੈਣ ਭਰਾਵਾਂ ਵਿੱਚ ਆ ਗਿਆ ਨਾ, ਫਿਰ ਨਾਨੀ ਮੈਂ ਰਿਸ਼ਤੇ ਭੁੱਲ ਜਾਣੇ ਆ। ਪਰ ਨਾਨੀ, ਉਹ ਤੁਸੀਂ ਮੈਨੂੰ ਆ ਸਾਰੀਆਂ ਗੱਲਾਂ ਕਿਉਂ ਸਮਝਾਈ ਜਾਂਦੇ ਹੋ? ਕੀ ਹੋ ਗਿਆ? ਇੱਥੇ ਹੀ ਰਹਿ ਰਹੇ ਹੋ ਨਾ ਸਾਡੇ ਨਾਲ, ਕਿ ਮਾਮੇ ਵੱਲ ਚੱਲੇ ਹੋ ਪੱਕੇ ਰਹਿਣ ਹੁਣ ਉੱਧਰ?
ਮੈਂ ਤੈਨੂੰ ਪੁੱਤ ਤਾਂ ਸਮਝਾ ਰਹੀ ਹਾਂ ਵੀ ਸਾਵਾਂ ਦਾ ਕੋਈ ਪਤਾ ਨਹੀਂ ਹੁੰਦਾ, ਕੱਲ ਰਵਾਂ ਨਾ ਰਵਾਂ।
ਜਿਹੋ ਜੀ ਧੀ ਉਹੋ ਜੀ ਮਾਂ। ਨਾਨੀ, ਹਥਿਆਰ ਮੈਂ ਤੇਰੇ ਤੇ ਵਰਤਣਾ ਜੇ ਦੁਬਾਰਾ ਇਹੋ ਜਿਹੀਆਂ ਗੱਲਾਂ ਕੀਤੀਆਂ। ਉਹ ਸਾਡੇ ਭੈਣ ਭਰਾਵਾਂ ਦੇ ਕੋਲ ਜੀਣ ਦਾ ਸਹਾਰਾ ਮੇਰੀ ਨਾਨੀ ਹੋਈ ਹੈ, ਤੇ ਰੱਬ ਤੁਹਾਨੂੰ ਮੇਰੀ ਵੀ ਉਮਰ ਲਾ ਦੇਵੇ। ਬਸ ਇਹ ਆ ਵੀ ਹੁਣ ਜ਼ਿੰਦਗੀ ਐ ਸੋਹਣੇ ਤਰੀਕੇ ਨਾਲ ਕੱਢਣੀ ਹੈ, ਤੇ ਜੇ ਦੁਬਾਰਾ ਗੱਲ ਕੀਤੀ ਨਾ ਸਾਹਾਂ ਦੀ, ਫਿਰ ਨਾਨੀ ਮੈਂ ਤੇਲ ਲਾ ਕੇ ਨਾ ਇੱਥੇ ਮਾਰਨੀ ਤੇਰੇ।